ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਧਰਮਵੀਰ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਧਰਮਵੀਰ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਉਹਨਾਂ ਨੂੰ ਇਹ ਲੱਗਦਾ ਵੀ ਇੱਥੋਂ ਆਪੇ ਚੁੱਪਚਾਪ ਬੋਲ ਚਲੇ ਜਾਣਗੇ ਇਹ। ਪਰ ਇਹਨਾਂ ਨੂੰ ਦੱਸ ਦਿਓ ਭਰਾਵੋ, ਅੱਜ ਚਾਹੇ ਆਪਾਂ ਨੂੰ ਜਿੰਨਾ
ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਜਿਹੜੇ ਜਾਗਦੀ ਜ਼ਮੀਰ ਵਾਲੇ ਨੇ, ਸਾਰੇ ਦੋਏ ਹੱਥ ਖੜ ਕੇ ਨਾਰਿਆਂ ਦਾ ਜਵਾਬ।
ਪੰਜਾਬ ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਤਾਂ ਅਸੀਂ ਉਹੋ ਜੀ ਕਾਰਵਾਈ ਕਰਾਂਗੇ, ਨਹੀਂ ਤਾਂ ਜੋ ਬਣਦੀ ਕਾਰਵਾਈ ਹੈ, ਪਰਿਵਾਰ ਜਿਵੇਂ ਸਹਿਮਤ ਹੋਊਗਾ, ਅਸੀਂ ਉਹ ਅਗਲਾ ਐਕਸ਼ਨ ਕਰਾਂਗੇ।
ਕਿ ਸਾਡੇ ਸਾਡੇ ਇਕੱਲੇ ਦੁਸ਼ਮਣਾਂ ਚ
ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧਰਮਵੀਰ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਧਰਮਵੀਰ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਅਸੀਂ ਉੱਨੀ ਤਰੀਕ ਤੋਂ ਬਾਅਦ ਇੱਕੀ ਤਰੀਕ ਨੂੰ ਆਏ। ਅਸੀਂ ਮੈਂ ਡੀਐਸਪੀ ਸਾਹਿਬ ਨੂੰ ਤਿੰਨ ਵਾਰੀ ਕਾਲ ਕੀਤੀ ਹੈ ਉਹਨਾਂ ਦਿਨਾਂ ਦੇ ਵਿੱਚ ਵਿੱਚ ਵੀ ਸਰ ਦੱਸੋ ਕੀ ਆਊ।
ਉਹ ਜੇ ਕੋਈ ਪੁਲਿਸ ਪ੍ਰਸ਼ਾਸਨ ਹੋਵੇ ਤਾਂ ਕੋਈ ਹੋਏਗੀ।
ਨਹੀਂ ਜੀ ਨਹੀਂ, ਇਹ ਤੁਹਾਡੇ ਦੇਖੋ ਤੁਹਾਡੀ ਕਹਿਣ ਦੀ ਗੱਲ ਤੇ ਢਿੱਲ ਦੇ ਵਿੱਚ ਇੱਕ ਸੌ ਇੱਕ ਪਰਸੈਂਟ ਢਿੱਲ ਹੈ ਜੀ। ਨਹੀਂ ਤਾਂ ਪੁਲਿਸ ਚਾਹੇ ਤਾਂ ਕੀ ਨਹੀਂ ਹੋ ਸਕਦਾ ਜੀ, ਮੈਨੂੰ ਇਹ ਦੱਸੋ। ਦੇਖੋ ਬਾਈ ਜੀ, ਪੁਲਿਸ ਚਾਹੇ ਤਾਂ ਕੀ ਨਹੀਂ ਹੋ ਸਕਦਾ। ਤੁਸੀਂ ਇੱਕ ਹਫ਼ਤਾ ਮੰਗਿਆ, ਅਸੀਂ ਦੋ ਦਿਨ ਵੱਧ ਲਗਾ ਕੇ ਆਏ ਹਾਂ ਵੀ ਕੱਲ ਨੂੰ ਪ੍ਰਸ਼ਾਸਨ ਇਹ ਨਾ ਕਹੇ ਵੀ ਸਾਨੂੰ ਪਰਿਵਾਰ ਨੇ, ਜਥੇਬੰਦੀ ਨੇ ਸਹਿਯੋਗ ਨਹੀਂ ਕਰਿਆ।
ਢਿੱਲੇ ਆ ਜੀ, ਹੁਣ ਵੀਹ ਦਿਨ ਹੋ ਗਏ ਢਿੱਲੇ ਆ।
ਅੱਜ ਅਠਾਰਾਂ ਦਿਨ ਬੀਤ ਗਏ ਜੀ, ਉਸ ਤਿੰਨ ਤਰੀਕ ਦੀ ਕਹਾਣੀ ਸੀ।
ਬਲਵੀਰ ਚੰਦ ਨੇ ਬੇਲ ਲਵਾਈ।
ਬੇਲ ਡਿਸਪੋਜ਼ ਆਫ ਹੋ ਗਈ ਸਾਨੂੰ ਪਤਾ। ਹਾਂਜੀ।
ਠੀਕ ਹੈ ਨਾ, ਬੇਲ ਸਾਰੀ ਗੱਲ ਹੋਵੇ ਜੇ ਕੋਈ ਐਂਟੀਸਪੇਟਰੀ ਹੋਈ ਹੋਵੇ ਉਹਦੀ, ਠੀਕ ਹੈ ਨਾ।
ਜੀ।
ਅਸੀਂ ਸਾਰਾ ਜਿੰਨਾ ਜਿੰਨਾ ਰਿਕਾਰਡ ਸੀਗਾ ਜੀ, ਸਾਰਾ ਪੇਸ਼ ਕਰਿਆ। ਤੁਹਾਡੇ ਤੁਹਾਨੂੰ ਵੀ ਇਹਦੇ ਬਾਰੇ ਜਾਣਕਾਰੀ।
ਸਰ ਬੇਲ ਤੋਂ ਸਰ ਦੇਖੋ, ਰਿਕਾਰਡ ਤਾਂ ਜਦੋਂ ਵੀ ਦੱਸੋ ਜੀ ਤੁਸੀਂ ਕਿਹੜੇ ਵਿਹਾਰ ਤੇ ਨੂੰ ਕਿਉਂ ਨਹੀਂ ਕਿੱਥੇ ਗੱਲ ਕਰ ਰਹੇ ਹੋ। ਅਸੀਂ ਵੀ ਜਾਵਾਂਗੇ ਜੀ, ਅਸੀਂ ਆਪ ਜਾਣਾਂਗੇ। ਅਸੀਂ ਜੇ ਲੋੜ ਪਈ ਤਾਂ ਉਗਰਾਹਾਂ ਦੇ ਬਾਹਰ ਮੂਹਰੇ ਵੀ ਧਰਨਾ ਲਾਵਾਂਗੇ। ਉਗਰਾਹਾਂ ਦਾ ਬਾਰ ਵੀ ਬੰਦ ਕਰਾਂਗੇ। ਉਹ ਲੋਕਾਂ ਦੇ ਬਾਰ ਬੰਦ ਕਰਦੇ, ਅਸੀਂ ਉਗਰਾਹਾਂ ਦਾ ਬਾਰ ਬੰਦ ਕਰ ਲਾਂਗੇ।
ਹਰੇਕ ਨੂੰ ਆਪਣੀ
ਨਹੀਂ, ਹਰੇਕ ਨੂੰ। ਅੱਜ ਅਸੀਂ ਆਏ ਹਾਂ, ਸੱਤ ਸੱਤ ਤੋਂ ਦੋ ਦਿਨ ਲਗਾ ਕੇ ਨੌ ਦਿਨ ਆਏ। ਅੱਜ ਤੁਹਾਨੂੰ ਪਤਾ ਸੀ ਅੱਜ ਐਸਐਚਓ ਵੀ ਛੁੱਟੀ ਤੇ ਡੀਐਸਪੀ ਸਾਹਿਬ ਨਹੀਂ ਆਏ। ਕਿਉਂ ਨਹੀਂ ਆਏ ਬਈ? ਇਹਦਾ ਇਹਦਾ ਮਤਲਬ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਇਸ ਚੀਜ਼ ਤੋਂ ਭੱਜਦਾ ਹੈ, ਕਿਸੇ ਨਾ ਕਿਸੇ ਪ੍ਰੈਸ਼ਰ ਦੇ ਵਿੱਚ ਕੰਮ ਕਰ ਰਿਹਾ। ਇਹ ਸਪਸ਼ਟ ਹੈ।
ਕੋਈ ਦਬਾਅ
ਔਰ ਇਹ ਸਿੱਟ ਵੀ ਨਾ ਜੀ ਉਗਰਾਹਾਂ ਦੇ ਕਹਿਣ ਤੇ ਬਣੀ ਹੈ।
ਸਿੱਟ ਬਣਾਉਣ ਦਾ ਕਾਰਨ ਕੀ ਸੀ?
ਸਾਰਾ ਇਲਾਕਾ, ਸਾਰਾ ਪੰਜਾਬ ਕਹਿ ਰਿਹਾ ਵੀ ਉਗਰਾਹਾਂ ਦੀ।
ਹਰੇਕ- ਐਸਐਸਪੀ ਕੋਲ ਗਿਆ ਪੰਜਾਹ ਬੰਦੇ ਗਏ, ਪੰਜਾਹ ਬੰਦੇ ਉਧਰ ਗਏ।
ਅਸੀਂ ਸਿ- ਸਿੱਟ ਤਾਂ ਸਾਨੇ ਮੰਗਣੀ ਸੀ। ਸਿੱਟ ਲੱਗ ਲੱਗਦੀ ਹੈ ਉਗਰਾਹਾਂ ਦੇ ਕਹਿਣ ਤੇ। ਦੱਸੋ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਅੱਜ ਕਿਉਂ ਧਰਨੇ ਦੇ ਵਿੱਚ ਪਹੁੰਚੇ ਹੋ?
ਮੇਰਾ ਨਾਮ ਹੈ ਜੀ ਮਹਾਵੀਰ ਸਿੰਘ ਹੈ ਜੀ। ਜਿਹੜੇ ਧਰਮਵੀਰ ਪ੍ਰਿੰਸੀਪਲ ਸੀਗੇ ਜੇ ਲੈਕਚਰਰ ਸੀਗੇ, ਉਹਦਾ ਮੈਂ ਵੱਡਾ ਭਰਾ ਹਾਂ ਜੀ। ਪਿੰਡ ਭੁੱਲਣਾ ਜੀ ਮੇਰਾ। ਔਰ ਅਸੀਂ ਤਾਂ ਇੰਨੇ ਦੁਖੀ ਹੋ ਰਹੇ ਹਾਂ ਜੀ ਜਿਹਦਾ ਕੋਈ ਠਿਕਾਣਾ ਹੀ ਨਹੀਂ। ਮਤਲਬ ਅਸੀਂ ਪ੍ਰਸ਼ਾਸਕ ਨੇ ਅਸੀਂ ਪਾਗਲ ਕਰ ਰੱਖੇ ਹਾਂ ਜੀ। ਸਾਡੇ ਤੇ ਹੀ ਪ੍ਰੈਸ਼ਰ ਪਾ ਰੱਖਿਆ, ਇਹ ਪੁਰਾਣੀਆਂ ਦਵਾਈਆਂ ਖਾਂਦਾ ਸੀ, ਇਹ ਕਰਦਾ ਸੀ, ਉਹ ਕਰਦਾ ਸੀ। ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ। ਸਾਨੂੰ ਤਾਂ ਹੁਣ ਪੂਰਾ ਸ਼ੱਕ ਹੈ ਵੀ ਜਿਹੜੀ ਪੁਲਿਸ ਸਾਡੇ ਨੂੰ ਕੋਈ ਵੀ ਸਹਿਯੋਗ ਨਹੀਂ ਦੇ ਰਹੀ, ਅੱਜ ਅਠਾਰਾਂ ਵੀਹ ਸਾਲ ਹੋ ਗਏ, ਅਠਾਰਾਂ ਵੀਹ ਦਿਨ ਹੋ ਗਏ, ਮਤਲਬ ਵੀ ਇਹਨਾਂ ਮਤਲਬ ਇਹ ਉਹਨਾਂ ਨਾਲ ਹੀ ਮਿਲੇ ਹੋਏ ਨੇ ਜੀ। ਸਾਡੇ ਉਸ ਹਸਪੀਟਲਾਂ ਵਿੱਚ ਵੀ ਇਹਨਾਂ ਨੇ ਪੁਲਿਸ ਭੇਜ ਰੱਖੀ ਹੈ ਵੀ ਪਤਾ ਕਰਕੇ ਆਓ ਕਿੰਨੇ ਕੁ ਸਾਲ ਪੁਰਾਣੀ ਦਵਾਈ ਖਾਂਦੇ ਸੀ, ਇਹ ਕਰਦੇ ਸੀ, ਉਹ ਕਰਦੇ ਸੀ। ਅਸੀਂ ਪਾਗਲ ਕਰ ਰੱਖੇ ਆ ਜੀ। ਸਾਨੂੰ ਤਾਂ ਪੂਰਾ ਡਾਊਟ ਹੈ ਜੀ, ਪੂਰਾ ਸ਼ੱਕ ਹੈ ਵੀ ਇਹ ਜਿਹੜਾ ਪ੍ਰਸ਼ਾਸਕ ਹੈ ਇਹ ਸਾਡਾ ਸਾਥ ਨਹੀਂ ਦੇ ਰਿਹਾ, ਇਹ ਉਹਨਾਂ ਦਾ ਹੀ ਸਾਥ ਦੇ ਰਿਹਾ ਜੀ। ਰਹੀ ਗੱਲ ਹੁਣ ਜਥੇਬੰਦੀਆਂ ਦੀ, ਜਥੇਬੰਦੀਆਂ ਜਿਹੜੀ ਟੀਚਰਾਂ ਦੀ ਉਹ ਉਹ ਜਾਣ ਜੀ। ਉਹ ਜਿਹੜੀ ਇਹ ਦੂਜੇ ਜਥੇਬੰਦੀਆਂ ਜਾਈਆਂ, ਇਹਨਾਂ ਨੇ ਪੁੱਠਾ ਸਿੱਧਾ ਬੋਲਿਆ ਜੀ, ਇਹਦੇ ਭੈਣ ਚੋਦੇ ਥੱਪੜ ਮਾਰੋ ਯਾਰ, ਪੈਰ ਫੜਾਓ ਇਹਦੇ, ਇਹਦੇ ਐ ਕਰੋ, ਇਹਦੇ ਐ ਕਰੋ। ਇਹਨਾਂ ਨੇ ਉੱਥੇ ਐਂਟਰੀਆਂ ਹੋ ਰਹੀਆਂ ਜੀ ਇਹਨਾਂ ਦੀ। ਅਸੀਂ ਪਾਗਲ ਕਰ ਰੱਖਿਆ ਜੀ। ਸਾਡ- ਸਾਡੇ ਕੋਲੇ ਤਾਂ ਹੁਣ ਰੋਣਾ ਵੀ ਨਹੀਂ ਨਿਕਲਦਾ ਜੀ। ਸਾਡਾ ਤਾਂ ਇਹ ਹਾਲ ਹੋ ਰਿਹਾ, ਅਸੀਂ ਬੋਲ ਨਹੀਂ ਸਕਦੇ, ਆਵਾਜ਼ ਬੈਠ ਗਈ ਸਾਡੀ। ਸਾਨੂੰ ਤਾਂ ਪ੍ਰਸ਼ਾਸਕ ਤੇ ਪੂਰਾ ਸ਼ੱਕ ਹੈ ਜੀ, ਉਹ ਇਹਨਾਂ ਦਾ ਪੂਰਾ ਸਾਥ ਦੇ ਰਿਹਾ। ਹੁਣ ਹਿਸਾਬ ਲਾ ਲਿਓ ਤੁਸੀਂ, ਅਠਾਰਾਂ ਦਿਨ ਹੋ ਗਏ, ਇੱਕ ਵੀ ਬੰਦਾ ਨਹੀਂ ਫੜਿਆ ਗਿਆ ਜੀ। ਅਸ- ਅਸੀਂ ਮੁਜ- ਮੁਜਰਿਮ ਅਸੀਂ ਕਰ ਰੱਖੇ ਆ। ਆਹ ਪਰਚੀਆਂ, ਪੁਲਿਸ ਗਈ ਹੈ ਸਾਡੇ ਘਰੇ ਦੋ ਤਿੰਨ ਵਾਰੀ, ਪਰਚੀਆਂ ਦਿਓ ਜੀ, ਕਿਹੜੀਆਂ ਦਵਾਈਆਂ ਖਾਂਦੇ ਸੀ, ਕੀ ਕਰਦੇ ਸੀ, ਉਹ ਕਰਦੇ ਸੀ। ਇਲੈਕਸ਼ਨ ਡਿਊਟੀ ਕਰੀ ਇਹਨਾਂ ਨੇ, ਇਲੈਕਸ਼ਨ ਡਿਊਟੀ 'ਚ ਮੈਂ- ਮੈਨੂੰ ਮਿਲੇ ਇਹ, ਇੱਥੇ ਆਪਣੇ ਪ੍ਰੋਗਰਾਮਾਂ 'ਚ, ਇੱਕ ਦੋ ਫੰਕਸ਼ਨਾਂ 'ਚ ਮਿਲੇ। ਮੈਂ ਵੀ ਇੱਧਰ ਉੱਧਰ ਆਂਦਾ ਜਾਂਦਾ ਰਹਿ ਜਾਂਦਾ ਜੀ, ਮੈਂ ਵੀ ਸਮਾਜ ਸੇਵਕ ਆਪਣਾ ਕਰਦਾ ਜੀ। ਔਰ ਅਸੀਂ ਤਾਂ ਪਾਗਲ ਕਰ ਰੱਖੇ ਆ ਜੀ ਸਾਰਾ ਪਰਿਵਾਰ ਇਹਨਾਂ। ਸਾਡੇ ਤਾਂ ਆਤਮ ਹੱਤਿਆ ਕਰਨ ਨੂੰ ਜੀ ਕਰਦਾ ਜੀ ਵੀ ਜੇ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਤਾਂ ਮੈਂ ਜ਼ਰੂਰ ਮਰੂੰਗਾ ਜੀ। ਅੱਜ ਅੱਜ ਮੈਂ ਤਾਂ ਫਾਂਸੀ ਖਾ ਲੈਣੀ ਹੈ ਜੀ, ਜੇ ਸਾਡੀ ਫਰਿਆਦ ਨਹੀਂ ਸੁਣੀ। ਉਗਰਾਹਾਂ ਉਗਰਾਹਾਂ ਵਾਲੀ ਸੁਣ ਲਿਓ ਜੀ, ਇਹ ਜਥੇਬੰਦੀਆਂ ਵਾਲੀ, ਇਹਨਾਂ ਦਾ ਤਾਂ ਕੋਈ ਰੋਲ ਹੀ ਨਹੀਂ ਬਣਦਾ ਜੀ ਟੀਚਰਾਂ ਨਾਲ। ਹੁਣ ਇੱਥੇ ਆ ਕੇ ਪ੍ਰਸ਼ਾਸਨ ਨੇ, ਸਾਡਾ ਐਸਐਚਓ ਸੀ ਜਿਹੜਾ ਵਿਚਾਰਾ, ਜਿਹਨੇ ਨੇ ਧਾਰਾ ਧੂਰਾ ਲਾਈ, ਉਹ ਪੁਲਿਸ ਲਾਈਨ ਚ ਲਵਾਤਾ ਉਹਨਾਂ ਨੇ ਪ੍ਰੈਸ਼ਰ ਪਾ ਕੇ। ਡੇਢ ਸੌ ਦੋ ਸੌ ਬੰਦੇ ਇੱਥੇ ਆ ਕੇ, ਫਿਰ ਡੇਢ ਸੌ ਦੋ ਸੌ ਬੰਦੇ ਉਹ ਐਸਐਸਪੀ ਦੇ ਗਏ ਜੀ, ਐਸਐਸਪੀ ਡੀ ਦੇ ਗਏ ਉਹ। ਹੁਣ ਉਹਨਾਂ ਤੇ ਪ੍ਰੈਸ਼ਰ ਪਾਇਆ ਵੀ ਇਹ ਤਾਂ ਬੰਦਾ ਪਹਿਲਾਂ ਹੀ ਡਿਪਰੈਸ਼ਨ 'ਚ ਸੀਗਾ ਜੀ ਔਰ ਪਹਿਲਾਂ ਹੀ ਪੁਰਾਣੀ ਦਵਾਈ ਖਾਂਦਾ ਸੀ ਜੀ, ਟੀਚਰਾਂ ਦਾ ਕੋਈ ਕਸੂਰ ਨਹੀਂ। ਔਰ ਉਹ ਬੰਦੇ ਸਾਡੇ ਕੋਲ ਇੱਕ ਦਿਨ ਵੀ ਬੈਠਣ ਨਹੀਂ ਆਏ ਜੀ, ਇੱਕ ਦਿਨ ਵੀ ਹਾਅ ਦਾ ਨਾਰਾ ਨਹੀਂ ਮਾਰਿਆ, ਇੱਕ ਦਿਨ ਵੀ ਉਹਨਾਂ ਨੇ ਪੁੱਛਿਆ ਨਹੀਂ ਸਾਨੂੰ ਵੀ ਕੀ ਪ੍ਰੋਬਲਮ ਸੀ, ਕੀ ਚੱਕਰ ਸੀ। ਉਹਨਾਂ ਨੂੰ ਪੰਜਾਂ ਨੂੰ ਤਾਂ ਛੱਡੋ ਪਰਾਂ, ਉਹਨਾਂ ਦੀ ਇੰਨੀ ਅ, ਉਹ ਤਰਕਸ਼ੀਲ ਵਾਲੇ ਮਾਸਟਰਾਂ ਦੀ ਸੁਣ ਲਿਓ ਜੀ, ਉਹਨਾਂ ਨੇ ਵੀ ਪਰਸੋਂ ਸਾਡੇ ਖਿਲਾਫ ਪਾ ਰੱਖੀ ਹੈ ਵੀ ਉਹ ਤਾਂ ਮਤਲਬ ਮਾਸਟਰਾਂ ਦਾ ਕਸੂਰ ਹੀ ਨਹੀਂ ਜੀ ਕੋਈ, ਅਸੀਂ ਗੁਨਾਹਗਾਰ ਬਣਾ ਰੱਖੇ ਜੀ। ਅਸੀਂ ਤਾਂ ਅੱਜ ਆਤਮ ਹੱਤਿਆ ਕਰਨ ਲਈ ਮਜਬੂਰ ਹੋ ਰਹੇ ਹਾਂ ਜੀ। ਔਰ ਮੈਂ ਅੱਜ ਤੁਹਾਨੂੰ ਮੀਡੀਆ ਦੇ ਚੈਨਲ ਦੇ ਸਹਾਰੇ ਦੱਸ ਰਿਹਾ ਜੀ, ਅੱਜ ਮੈਂ ਆਤਮ ਹੱਤਿਆ ਜ਼ਰੂਰ ਕਰੂੰਗਾ ਜੀ ਰਾਤ ਨੂੰ।
ਸਰ, ਤੁਹਾਡਾ ਕੀ ਨਾਮ ਹੈ, ਕਿਹੜੀ ਜਥੇਬੰਦੀ ਹੈ ਔਰ ਕਿਉਂ ਅੱਜ ਤੁਹਾਨੂੰ ਇੱਥੇ ਜਿਹੜਾ ਐਸਐਚਓ ਦਫ਼ਤਰ ਮੂਹਰੇ ਧਰਨਾ ਦੇਣਾ ਪੈ ਗਿਆ?
ਹਾਂ, ਮੇਰਾ ਨਾਮ ਜਗਦੀਸ਼ ਕੁਮਾਰ ਜੱਗੀ ਜੀ, ਸੂਬਾ ਪ੍ਰਧਾਨ, Government Physical Education Teacher Association।
ਅੱਜ ਜਿਹੜਾ ਐਸਐਸਪੀ ਮੂਣਕ ਦਾ ਜਿਹੜਾ ਘਿਰਾਵ ਕੀਤਾ ਗਿਆ ਹੈ ਜਥੇਬੰਦੀ ਤੇ ਪਰਿਵਾਰ ਪਿੰਡ ਦੇ ਸਹਿਯੋਗ ਦੇ ਨਾਲ, ਉਸ ਦਾ ਕਾਰਨ ਹੈ ਜਿਹੜੀ ਪਿਛਲੇ ਤਿੰਨ ਜੁਲਾਈ ਨੂੰ ਧਰਮਵੀਰ ਸੈਣੀ ਵੱਲੋਂ ਖੁਦਕੁਸ਼ੀ ਕੀਤੀ ਗਈ ਸਾਥੀ ਅਧਿਆਪਕਾਂ ਤੋਂ ਤੰਗ ਆ ਕੇ, ਉਸ ਦੇ ਵਿੱਚ ਐਫ ਆਈ ਆਰ ਹੋ ਚੁੱਕੀ ਹੈ। ਧਰਮਵੀਰ ਸੈਣੀ ਦੇ ਬਿਆਨ ਜਿਹੜੇ ਨੇ ਉਸ ਤੇ ਮੌਤ ਤੋਂ ਪਹਿਲਾਂ ਹਸਪਤਾਲ ਦੇ ਵਿੱਚ ਐਸਐਚਓ ਵੱਲੋਂ ਦਰਜ ਕੀਤੇ ਗਏ ਔਰ ਡਾਕਟਰ ਦੀ ਮੌਜੂਦਗੀ ਦੇ ਵਿੱਚ, ਜਿਨ੍ਹਾਂ ਦੇ ਬਿਹਾਫ ਤੇ ਐਫ ਆਈ ਆਰ ਹੋਈ ਹੈ। ਔਰ ਅੱਜ ਸਾਡਾ ਇੱਥੇ ਇਕੱਠੇ ਹੋਣ ਦਾ ਕਾਰਨ ਹੈ ਕਿ ਜਿਹੜੇ ਤਿੰਨ ਜੁਲਾਈ ਤੋਂ ਲੈ ਕੇ ਅੱਜ ਅਠਾਰਾਂ ਦਿਨ ਬੀਤ ਜਾਣ ਦੇ ਬਾਅਦ ਵੀ ਜਿਹੜੇ ਦੋਸ਼ੀ ਨੇ ਉਹਨਾਂ ਦੀਆਂ ਗ੍ਰਿਫਤਾਰੀਆਂ ਨਾ ਹੋਣਾ, ਉਸ ਦੇ ਲਈ ਅੱਜ ਇੱਥੇ ਧਰਨਾ ਮੁਜ਼ਾਹਰਾ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਜਥੇਬੰਦੀ ਦੇ ਅਧਿਆਪਕ ਪਿੰਡ ਤੋਂ ਸਾਥੀ ਪੁੱਜੇ ਨੇ।
ਕਿਵੇਂ ਦੇਖਦੇ ਹੋ, ਡੀਐਸਪੀ ਨੇ ਤੁਹਾਨੂੰ ਇੱਕ ਹਫ਼ਤੇ ਦਾ ਟਾਈਮ ਦਿੱਤਾ ਸੀ ਕਿ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ?
ਹਾਂਜੀ, ਆ ਅਸੀਂ ਪਿਛਲੀ ਬਾਰਾਂ ਤਰੀਕ ਨੂੰ ਜਿਸ ਦਿਨ ਧਰਮਵੀਰ ਸੈਣੀ ਦਾ ਭੋਗ ਸੀ, ਉਸ ਦਿਨ ਜਥੇਬੰਦੀ ਵੱਲੋਂ ਤੇ ਪਰਿਵਾਰ ਵੱਲੋਂ ਅਸੀਂ ਐਸਐਸ ਡੀਐਸਪੀ ਦੇ ਨਾਲ ਮੁਲਾਕਾਤ ਕੀਤੀ ਸੀ। ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਕਿ ਮੈਨੂੰ ਇੱਕ ਹਫ਼ਤੇ ਦਾ ਵੱਧ ਤੋਂ ਵੱਧ ਸਮਾਂ ਦਿਓ, ਮੈਂ ਸਾਰੇ ਮੁਲਜ਼ਮਾਂ ਨੂੰ, ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਤੁਹਾਨੂੰ ਇਨਸਾਫ ਦਵਾਉਂਗਾ। ਪਰ ਅਠਾਰਾਂ ਦਿਨ ਬੀਤਣ ਦੇ ਬਾਵਜੂਦ ਉਹਨਾਂ ਦੇ ਦਿੱਤੇ ਸਮੇਂ ਤੋਂ ਬਾਅਦ ਅਸੀਂ ਇੱਥੇ ਧਰਨਾ ਲਗਾ ਰਹੇ ਹਾਂ, ਨਾ ਕਿ ਉਹਨਾਂ ਦੇ ਦਿੱਤੇ ਸਮੇਂ ਤੋਂ ਪਹਿਲਾਂ। ਅੱਜ ਅਠਾਰਾਂ ਦਿਨ ਬੀਤ ਚੁੱਕੇ ਨੇ, ਪਰ ਫੇਰ ਵੀ ਇੱਕ ਵੀ ਗ੍ਰਿਫਤਾਰੀ ਨਹੀਂ। ਉਹ ਦੋਸ਼ੀ ਜਿਹੜੇ ਨੇ ਆਨਲਾਈਨ ਛੁੱਟੀਆਂ ਭੇਜ ਰਹੇ ਨੇ ਵੀ ਸਾਡੀ ਛੁੱਟੀ ਮਨਜ਼ੂਰ ਕਰੋ। ਉਹ ਦੋਸ਼ੀ ਜਾ ਕੇ ਬੇਲ ਅਪਲਾਈ ਕਰਦੇ ਨੇ ਹਾਈ ਕੋਰਟ ਦੇ ਵਿੱਚ ਔਰ ਉਹਨਾਂ ਦੀ ਬੇਲ ਜਿਹੜੀ ਆ ਜੱਜ ਸਾਹਿਬ ਵੱਲੋਂ ਖਾਰਜ ਕੀਤੀ ਜਾਂਦੀ ਆ, ਡਿਸਪੋਜ਼ ਆਫ ਕੀਤਾ ਜਾਂਦਾ ਉਹ ਕੇਸ। ਉਹ ਫੇਰ ਵੀ ਪੁਲਿਸ ਪ੍ਰਸ਼ਾਸਨ ਸਾਡਾ ਜਿਹੜਾ ਅੱਜ ਉਹਨਾਂ ਨੂੰ ਟਰੇਸ ਨਹੀਂ ਕਰ ਸਕਿਆ। ਇਹ ਇੱਕ ਬਹੁਤ ਵੱਡੀ ਨਾਕਾਮੀ ਹੈ ਪੁਲਿਸ ਪ੍ਰਸ਼ਾਸਨ ਦੀ। ਔਰ ਇੱਥੋਂ ਇਹ ਵੀ ਸਾਬਤ ਹੁੰਦਾ, ਇੰਨੇ ਦਿਨ ਬੀਤਣ ਦੇ ਬਾਵਜੂਦ ਇੱਕ ਵੀ ਗ੍ਰਿਫਤਾਰੀ ਨਾ ਹੋਣਾ, ਕਿ ਪੁਲਿਸ ਪ੍ਰਸ਼ਾਸਨ ਕਿਤੇ ਨਾ ਕਿਤੇ ਦਬਾਅ ਦੇ ਵਿੱਚ ਹੈ, ਤਾਂ ਹੀ ਇਹ ਕਾਰਵਾਈ ਨਹੀਂ ਕਰ ਰਿਹਾ।
ਕੋਈ ਲੱਗਦਾ ਵੀ ਇਹੋ ਜਿਹਾ ਕਿਹੜਾ ਦਬਾਅ ਆ ਗਿਆ ਪੁਲਿਸ ਨੂੰ ਜਿਹੜਾ?
ਦੇਖੋ, ਪਿਛਲੇ ਦਿਨੀ ਮੁਲਾਜ਼ਮਾਂ ਦੀ ਜਥੇਬੰਦੀ ਡੀਟੀਐਫ ਜਿਹਦੇ ਸੂਬਾ ਜਨਰਲ ਸਕੱਤਰ ਬਲਵੀਰ ਚੰਦ ਲੌਂਗੋਵਾਲ ਉਸ ਦੇ ਵਿੱਚ ਸ਼ਾਮਲ ਨੇ, ਪੰਜ ਅਧਿਆਪਕਾਂ ਦੇ ਨਾਮਜ਼ਦ ਜਿਹੜੇ ਐਫ ਆਈ ਆਰ ਹੋਈ ਹੈ, ਔਰ ਉਗਰਾਹਾਂ ਵੱਲੋਂ ਇਸ ਜਥੇਬੰਦੀ ਦੀ ਜਥੇਬੰਦੀ ਨੇ ਸਪੋਰਟ ਲਈ ਹੈ। ਉਗਰਾਹਾਂ ਗਰੁੱਪ ਕਿਸਾਨ ਜਿਹੜੀ ਜਥੇਬੰਦੀ ਹੈ ਉਹਦੀ ਸਪੋਰਟ ਲਈ ਹੈ। ਮੈਨੂੰ ਜਾਪਦਾ ਵੀ ਕਿਤੇ ਨਾ ਕਿਤੇ ਪ੍ਰਸ਼ਾਸਨ ਕਿਸਾਨ ਜਥੇਬੰਦੀਆਂ ਦੇ ਦਬਾਅ ਹੇਠ ਜਾਂ ਕਿਸੇ ਹੋਰ ਲੈਣ ਦੇਣ ਦੇ ਦਬਾਅ ਹੇਠ ਇਹ ਅੱਜ ਤੱਕ ਗ੍ਰਿਫਤਾਰੀ ਨਹੀਂ ਕਰ ਰਿਹਾ।
ਡੀਟੀਐਫ ਬਿਲਕੁਲ ਸਾਫ਼ ਕਹਿ ਰਿਹਾ, ਕਹਿੰਦਾ ਉਹ ਕਾਫੀ ਲੰਮੇ ਸਮੇਂ ਤੋਂ ਪਰੇਸ਼ਾਨ ਆ ਰਿਹਾ ਸੀ, ਤਾਂ ਕਰਕੇ ਇਹੋ ਜਿਹਾ ਮਾਮਲਾ।
ਦੇਖੋ ਜੀ, ਜੇ ਉਹ ਪ੍ਰਸ਼ਾਸ ਪਰੇਸ਼ਾਨ ਸੀ ਤਾਂ ਇੰਨੀਆਂ ਵਧੀਆ ਵਧੀਆ ਡਿਊਟੀਆਂ ਉਹ ਕਿਵੇਂ ਨਿਭਾ ਰਿਹਾ ਸੀ ਇੰਨੇ ਲੰਬੇ ਸਮੇਂ ਤੋਂ?
ਪਹਿਲਾਂ ਦੋ ਹਜ਼ਾਰ ਸੋਲਾਂ ਤੱਕ ਉਹ ਸੋਲਾਂ ਤੋਂ ਡੀਡੀਓ ਰਿਹਾ, ਡੁੱਡੀਆਂ ਸਕੂਲ ਦੇ ਵਿੱਚ ਰਹੇ ਨੇ। ਉਸ ਤੋਂ ਬਾਅਦ ਬਖੌਰਾ ਬਖੌਰਾ ਕਲਾਂ ਦੇ ਵਿੱਚ ਤਿੰਨ ਸਾਲ ਦੋ ਹਜ਼ਾਰ ਇੱਕੀ ਤੋਂ ਇੰਚਾਰਜਸ਼ਿਪ ਕਰ ਰਹੇ ਨੇ। ਪਹਿਲਾਂ ਕਦੇ ਕੋਈ ਇਹੋ ਜੀ ਗੱਲ ਉਹਨਾਂ ਦੇ ਸਾਥੀ ਅਧਿਆਪਕਾਂ ਨੇ ਕਿਉਂ ਨਹੀਂ ਦਰਜ ਕਰਾਈ? ਨਾ ਉਸ ਦੇ ਪਰਿਵਾਰ ਵੱਲੋਂ ਕੋਈ ਬਿਆਨ ਆਇਆ ਵੀ ਇਹ ਸਾਥੀ, ਇਸ ਦੇ ਸਾਥੀ ਜਿਹੜਾ ਹੈ ਧਰਮਵੀਰ, ਇਸ ਚੀਜ਼ ਦਾ ਕੋਈ ਡਿਪਰੈਸ਼ਨ ਦੇ ਵਿੱਚ ਸੀ। ਅੱਜ ਤੱਕ ਕਿਤੇ ਵੀ ਇਲੈਕਸ਼ਨ ਦੇ ਵਿੱਚ ਡਿਊਟੀ ਨਿਭਾਈ ਗਈ ਹੈ। ਪਿਛਲੇ ਦਿਨੀ ਹੁਣੇ ਇਲੈਕਸ਼ਨ ਖਤਮ ਹੋ ਕੇ ਹਟੇ ਆ ਸਾਡੇ ਲੋਕ ਸਭਾ ਦੇ, ਉਹਦੇ ਵਿੱਚ ਬਤੌਰ ਮੈਜਿਸਟ੍ਰੇਟ ਡਿਊਟੀ ਦਿੱਤੀ ਗਈ ਹੈ ਉਹਨਾਂ ਵੱਲੋਂ ਤੇ ਤਨਦੇਹੀ ਦੇ ਨਾਲ ਉਹ ਡਿਊਟੀ ਨਿਭਾਈ ਗਈ ਹੈ। ਇੱਕ ਨੈਸ਼ਨਲ ਗੇਮ ਜਿਹੜੀਆਂ ਹੋਈਆਂ ਸਾਡੀਆਂ, ਉਹਨਾਂ ਦੇ ਵਿੱਚ ਉਹ ਡਿਊਟੀਆਂ ਨਿਭਾ ਰਿਹਾ ਹੈ। ਸਾਡੀ ਇੱਥੇ ਖੋ ਖੋ ਦੀ ਚੈਂਪੀਅਨਸ਼ਿਪ ਹੋਈ ਆਲ ਇੰਡੀਆ ਯੂਨੀਵਰਸਿਟੀ, ਉਸ ਦੇ ਇੰਚਾਰਜ ਵੱਲੋਂ ਉਹਨਾਂ ਨੇ ਡਿਊਟੀਆਂ ਨਿਭਾਈਆਂ। ਕੀ ਇੱਕ ਮਾਨਸਿਕ ਤੌਰ ਤੇ ਪਰੇਸ਼ਾਨ ਵਿਅਕਤੀ ਉਸ ਤੇ ਇੰਚਾਰਜਸ਼ਿਪ ਕਰ ਸਕਦਾ ਹੈ? ਕੀ ਉਹ ਬੜੀ ਵਧੀਆ ਚੀਜ਼ ਨੂੰ ਉੱਪਰ ਲਿਆ ਸਕਦਾ ਹੈ?
ਡੀਟੀਐਫ ਕਹਿ ਰਿਹਾ ਹੈ ਕਿ ਜਿਹੜਾ ਲੌਂਗੋਵਾਲ ਦਾ ਜਿਹੜੀ ਕਿ ਪ੍ਰਧਾਨ ਹੈ, ਉਹ ਇੱਕ ਸਮਾਜ ਸੇਵੀ ਵੀ ਹੈ, ਜਥੇਬੰਦੀ ਦਾ ਆਗੂ ਵੀ ਹੈ, ਬੜੀ ਸਹਿਨਸ਼ੀਲਤਾ ਨਾਲ ਗੱਲ ਕਰਦਾ ਤੇ ਇੱਕ ਯਾਨੀ ਕਿ ਸੁਖਾਵੇਂ ਮਾਹੌਲ ਦੇ ਵਿੱਚ ਇੱਕ ਉਹਨਾਂ ਨਾਲ ਮੀਟਿੰਗ ਵੀ ਹੋਈ ਸੀ ਧਰਨੇ ਦੌਰਾਨ।
ਦੇਖੋ, ਹੋ ਸਕਦੇ ਨੇ ਉਹ ਲੀਡਰ ਹੋ ਸਕਦੇ ਨੇ, ਸਮਾਜ ਸੇਵੀ ਹੋ ਸਕਦੇ ਨੇ, ਪਰ ਮੇਰਾ ਇੱਕ ਸਵਾਲ ਹੈ ਬਲਵੀਰ ਚੰਦ ਜਾਂ ਉਹਨਾਂ ਦੀ ਜਥੇਬੰਦੀ ਜਾਂ ਉਗਰਾਹਾਂ ਨੂੰ, ਆ ਲੜਕਾ ਜੀ ਉਹਨਾਂ ਦਾ ਦੀਪਿੰਦਰ ਸੈਣੀ, ਇਸ ਦਾ ਕੀ ਕਸੂਰ ਹੈ ਕਿ ਉਸ ਤੇ ਅੱਜ ਸਿਰ ਤੋਂ ਬਾਪ ਦਾ ਸਾਇਆ ਉਠਾ ਉਠ ਉਠਾ ਦਿੱਤਾ ਗਿਆ? ਧਰਮਵੀਰ ਸੈਣੀ ਦਾ ਤਨਖਾਹ ਕਟੌਤੀ ਮਸਲੇ ਦੇ ਵਿੱਚ ਜਿਹੜੀ ਗੱਲ ਆਈ ਸੀ, ਧਰਮਵੀਰ ਸੈਣੀ ਦਾ ਉਸ ਦੇ ਵਿੱਚ ਕਿਤੇ ਵੀ ਰੋਲ ਨਹੀਂ, ਕਿਉਂਕਿ ਉਹ ਡੀਡੀਓ ਨਹੀਂ ਸਨ, ਉਹ ਇੱਕ ਸਕੂਲ ਇੰਚਾਰਜ ਚਲਾ ਰਹੇ ਸੀ, ਕਿਉਂਕਿ ਉੱਥੇ ਪੱਕੇ ਪ੍ਰਿੰਸੀਪਲ ਨਹੀਂ। ਉਹਨਾਂ ਦਾ ਕੋਈ ਉਸ ਰੋਲ ਨਹੀਂ। ਉਹਨਾਂ ਤੋਂ ਮਾਫੀ ਜਿਹੜੀ ਉਹ ਕਿਸ ਗੱਲ ਦੀ ਮੰਗਾਈ ਗਈ? ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ। ਉਹਨਾਂ ਨੂੰ ਸਕੂਲ ਦੇ ਵਿੱਚ ਵਾਰ-ਵਾਰ ਟਾਈਮ ਟੇਬਲ ਬਦਲਾ ਕੇ ਇੱਕ ਡੀਡੀਓ ਜਾਂ ਇੰਚਾਰਜ ਨੇ ਬਾਰਾਂ ਪੀਰੀਅਡ ਲੈਣੇ ਹੁੰਦੇ ਆ, ਉਸ ਨੂੰ ਵੱਧ ਪੀਰੀਅਡ ਦਿੱਤੇ ਗਏ, ਦਬਾਅ ਪਾ ਕੇ ਟਾਈਮ ਟੇਬਲ ਬਦਲਿਆ ਗਿਆ, ਜੋ ਕਿ ਔਨ ਰਿਕਾਰਡ ਹੈ। ਪਰ ਜਥੇਬੰਦੀ ਡੀਟੀਐਫ ਪਹਿਲਾਂ ਤਾਂ ਇਹ ਕਹਿੰਦੀ ਸੀ ਵੀ ਸਾਡਾ ਬਲਵੀਰ ਚੰਦ ਉੱਥੇ ਗਿਆ ਹੀ ਨਹੀਂ ਸਕੂਲ ਦੇ ਵਿੱਚ, ਤੇ ਜਦੋਂ ਰਿਜ਼ਲਟ ਆਦਾ ਰਜਿਸਟਰ ਬੋਲਦਾ, ਐਂਟਰੀ ਰਜਿਸਟਰ, ਉਦੋਂ ਵਿੱਚ ਬੋਲਦਾ ਵੀ ਬਲਵੀਰ ਚੰਦ ਦੇ ਨਾਲ ਕਿੰਨੇ ਬੰਦੇ ਆਏ। ਇਹ ਇਕੱਲਾ ਬਲਵੀਰ ਚੰਦ ਦਾ ਮਸਲਾ ਨਹੀਂ ਹੈ ਇਸ ਤੇ।
ਕਿਵੇਂ ਦੇਖਦੇ ਹੋ, ਜਿਵੇਂ ਕਿ ਤੁਸੀਂ ਕਹਿ ਰਹੇ ਹੋ ਉਗਰਾਹਾਂ ਜਥੇਬੰਦੀ ਦਾ ਵੀ ਵਿੱਚ ਸਹਿਯੋਗ ਹੈ, ਇਹਨੂੰ ਕਿਵੇਂ ਦੇਖਦੇ ਹੋ?
ਮੈਂ ਇਹ ਸਮਝਦਾ ਵੀ ਦੇਖੋ, ਅਧਿਆਪਕਾਂ ਦੀਆਂ ਜਥੇਬੰਦੀਆਂ ਜਿਹੜੀਆਂ ਨੇ, ਉਹ ਅਧਿਆਪਕਾਂ ਦੇ ਮਸਲੇ ਦੇ ਵਿੱਚ ਜਾਣ ਤਾਂ ਮੈਂ ਸਮਝਦਾ ਵੀ ਕਿ ਚਲੋ ਉਹ ਅਧਿਆਪਕ ਨੇ, ਅਧਿਆਪਕ ਜਥੇਬੰਦੀਆਂ ਅਧਿਆਪਕਾਂ ਦੇ ਮਸਲੇ ਸੁਲਝਾਉਣ ਲਈ ਬਣੀਆਂ ਨੇ, ਉਹਨਾਂ ਦਾ ਜਾਣਾ ਬਣਦਾ ਹੈ, ਅਧਿਆਪਕ ਜਥੇਬੰਦੀਆਂ ਦਾ ਸਹਿਯੋਗ ਲੈਣਾ ਬਣਦਾ ਹੈ, ਨਾ ਕਿ ਕਿਸਾਨ ਜਥੇਬੰਦੀਆਂ ਦਾ ਕਿਸੇ ਅਦਾਰੇ ਦੇ ਵਿੱਚ ਜਾਣਾ ਬਣਦਾ। ਔਰ ਤੁਹਾਨੂੰ ਇੱਕ ਹੋਰ ਦੱਸ ਦਿਆਂ ਜਾਣਕਾਰੀ ਹਿੱਤ, ਇੱਕ ਸੌ ਚੁਤਾਲੀ ਲੱਗੀ ਹੁੰਦੀ ਹੈ ਜੀ ਦਫਾ, ਜਦੋਂ ਪ- ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਪੇਪਰ ਹੁੰਦੇ ਆ। ਉਸ ਤੇਰਾਂ ਮਾਰਚ ਨੂੰ ਸਕੂਲ ਦੇ ਵਿੱਚ ਪੇਪਰ ਚੱਲ ਰਿਹਾ ਹੈ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ, ਬੋਰਡ ਦੀਆਂ ਪ੍ਰੀਖਿਆਵਾਂ ਚੱਲ ਰਹੀਆਂ ਨੇ, ਤੇ ਉਹ ਜਥੇਬੰਦੀਆਂ ਚਾਲੀ ਬੰਦੇ ਲੈ ਕੇ ਸਕੂਲ ਦੇ ਵਿੱਚ ਐਂਟਰ ਕਰਦੀਆਂ ਨੇ। ਪੰਜ ਬੰਦਿਆਂ ਤੋਂ ਵੱਧ ਇਜਾਜ਼ਤ ਨਹੀਂ ਹੁੰਦੀ ਇੱਕ ਸੌ ਚੁਤਾਲੀ ਜਦੋਂ ਲੱਗੀ ਹੁੰਦੀ ਹੈ। ਤਾਂ ਕੀ ਉਹ ਚੰਗੀ ਗੱਲ ਸੀ? ਇਹ ਵੀ ਇੱਕ ਸਵਾਲੀਆ ਨਿਸ਼ਾਨ ਹੈ। ਜਥੇਬੰਦੀ ਨੇ ਜਾਣਾ ਸੀ, ਅਧਿਆਪਕਾਂ ਦੀਆਂ ਜਥੇਬੰਦੀਆਂ ਜਾਂਦੀਆਂ, ਧਰਮਵੀਰ ਸੈਣੀ ਨਾਲ ਗੱਲ ਕਰਦੀਆਂ। ਉਸ ਦਾ ਪ੍ਰਿੰਸੀਪਲ ਜਿਹੜਾ ਗੁਰਵਿੰਦਰ ਸ- ਗੁਰਵਿੰਦਰ ਸੈਣੀ, ਉਹਦੇ ਨਾਲ ਗੱਲ ਕਰਦੀ ਹਾਂ, ਤਾਂ ਇੱਕ ਸਮਝ ਆਉਂਦਾ ਸੀ। ਪਰ ਇੱਥੇ ਮਾਫੀ ਮੰਗਾਉਣ ਵਾਲੀ ਜਿਹੜੀ ਘਟਨਾ ਹੈ, ਉਹ ਬਹੁਤ ਮੰਦਭਾਗੀ ਸੀ, ਜਿਹਦੇ ਕਾਰਨ ਪਰੇਸ਼ਾਨ ਹੋਇਆ ਧਰਮਵੀਰ ਔਰ ਉਹਦੇ ਅੰਦਰ ਦੀ ਅੰਦਰ ਘੁੱਟਦਾ ਰਿਹਾ ਔਰ ਐਡਾ ਵੱਡਾ ਕਦਮ ਜਿਹੜਾ ਚੁੱਕਿਆ।
ਕੀ ਮੰਗ ਰੱਖਦੇ ਹੋ ਤੁਸੀਂ ਪੰਜਾਬ ਸਰਕਾਰ ਜਾਂ ਪ੍ਰਸ਼ਾਸਨ ਤੋਂ? ਹੁਣ ਤੱਕ ਇੱਕ ਵੀ ਗ੍ਰਿਫਤਾਰੀ ਨਹੀਂ ਹੋਈ।
ਸਾਡੀ ਪੰਜਾਬ ਸਰਕਾਰ ਤੋਂ ਮੰਗ ਹੈ ਕਿ ਮੁੱਖ ਮੰਤਰੀ ਪੰਜਾਬ ਭਗ- ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਇਹ ਜ਼ਿਲ੍ਹਾ ਹੈ। ਅਸੀਂ ਮੁੱਖ ਮੰਤਰੀ ਸਾਹਿਬ ਤੋਂ ਇਹ ਮੰਗ ਕਰਦੇ ਹਾਂ ਕਿ ਉਹ ਆਪ ਇਸ ਮਸਲੇ ਦੇ ਵਿੱਚ ਦਖਲ ਦੇਣ ਔਰ ਜਲਦ ਤੋਂ ਜਲਦ ਗ੍ਰਿਫਤਾਰੀਆਂ ਕਰਾਉਣ ਔਰ ਪਰਿਵਾਰ ਨੂੰ ਜਿਹੜਾ ਬਣਦਾ ਇਨਸਾਫ ਦਵਾਇਆ ਜਾਏ। ਕਿਉਂ ਇਸ ਦੀ ਜ਼ਿੰਦਗੀ ਜਿਹੜੀ ਪਈ ਹੈ, ਇਸ ਪਰਿਵਾਰ ਦੇ ਨਾਲ ਅੱਜ ਕੀ ਬੀਤ ਰਹੀ ਹੈ, ਇਹ ਤੁਸੀਂ ਵੀ ਸਮਝਦੇ ਹੋ। ਇਹ ਇੱਕ ਬਹੁਤ ਵੱਡੀ ਘਟਨਾ ਹੈ। ਇਸ ਇਹ ਅੱਜ ਬੱਚਾ ਬੀਟੈਕ ਦੇ ਸਟੂਡੈਂਟ ਹੈ ਫਸਟ ਈਅਰ ਦੇ ਵਿੱਚ, ਇਹਨੇ ਜਾ ਕੇ ਅੱਗੇ ਆਪਦੀ ਜ਼ਿੰਦਗੀ ਕਿੱਥੇ ਜਾ ਕੇ ਸ਼ੁਰੂ ਕਰੂਗਾ ਇੱਕ ਬਿਨਾਂ ਬਾਪ ਤੋਂ?
ਕਿੱਥੇ ਤੱਕ ਸੰਘਰਸ਼ ਜਾਰੀ ਰਹੇਗਾ ਜੀ?
ਸੰਘਰਸ਼ ਲਗਾਤਾਰ ਜਾਰੀ ਰਹੇਗਾ ਜਦੋਂ ਤੱਕ ਦੋਸ਼ੀ ਗ੍ਰਿਫਤਾਰ ਨਹੀਂ ਹੁੰਦੇ ਔਰ ਉਹਨਾਂ ਨੂੰ ਜਿਹੜੀ ਬਣਦੀ ਸਜ਼ਾ, ਜਾਂਚ ਕੀਤੀ ਜਾਵੇ। ਜੇ ਜਾਂਚ ਦੇ ਵਿੱਚ ਉਹ ਦੋਸ਼ੀ ਪਾਏ ਜਾਂਦੇ ਤਾਂ ਉਹਨਾਂ ਨੂੰ ਬਣਦੀਆਂ ਜਿਹੜੀਆਂ ਸਜ਼ਾਵਾਂ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ।